Ludhiana ਦੇ ਗਿੱਲ ਰੋਡ ਸਥਿਤ ਸੁਧਾਰ ਘਰ ਵਿੱਚ ਬੰਦ ਦੋ ਨਾਬਾਲਗ ਕੈਦੀ ਜੇਲ੍ਹ ਦੀਆਂ ਸਲਾਖਾਂ ਤੋੜ ਕੇ ਫਰਾਰ ਹੋ ਗਏ। ਚੋਰੀ ਦੇ ਕੇਸ ਵਿੱਚ ਸਜ਼ਾ ਕੱਟ ਰਹੇ ਪੰਦਰਾਂ ਤੇ ਸੋਲਾਂ ਸਾਲ ਦੇ ਆਰੋਪੀ Juvenile ਜੇਲ੍ਹ ਦੀ ਪਹਿਲੀ ਮੰਜ਼ਿਲ ਤੇ ਕੈਦਖਾਨੇ ਵਿੱਚ ਸਨ। ਦੋਵੇਂ ਲੋਹੇ ਦੀ ਰਾਡ ਕੱਟ ਕੇ ਤਾਰ ਨਾਲ ਲਟਕ ਕੇ ਪਹਿਲੀ ਮੰਜ਼ਿਲ ਤੋਂ ਹੇਠਾਂ ਉਤਰ ਕੇ ਫਰਾਰ ਹੋ ਗਏ। ਨਾਬਾਲਗ ਕੈਦੀਆਂ ਜਸਵੰਤ ਸਿੰਘ ਤੇ ਵਿਕਾਸ ਦੀ ਫਰਾਰੀ ਨਾਲ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਤੇ ਸਵਾਲ ਉੱਠੇ ਨੇ। ਲਾਪਰਵਾਹੀ ਦੀ ਹੱਦ ਉਦੋਂ ਟੱਪ ਗਈ ਜਦੋਂ ਸ਼ੁਰੂਆਤੀ ਜਾਂਚ ਵਿੱਚ ਇਹ ਪਤਾ ਲੱਗਿਆ ਕਿ ਦੋਵੇਂ ਮੁਲਜ਼ਮਾਂ ਦੇ ਫਰਾਰ ਹੋਣ ਮੌਕੇ ਜੇਲ੍ਹ ਦੇ ਸੀਸੀਟੀਵੀ ਕੰਮ ਹੀ ਨਹੀਂ ਕਰ ਰਹੇ ਸਨ।
ਨੇਮਲੀ ਜਸਵੰਤ ਸਿੰਘ ਤੇ ਵਿਕਾਸ, ਉਹ ਇੱਥੋਂ escape ਕਰ ਗਏ ਨੇ। ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਨੂੰ ਇਨਫੋਰਮ ਕੀਤਾ ਗਿਆ। barrack ਦੇ ਅੰਦਰ ਜਾਂ ਜਿਹੜਾ ਘਰ ਦੇ ਜਿਹੜਾ ਕਮਰੇ ਦੇ ਅੰਦਰ ਗ੍ਰਿਲਸ ਹੈਗੀਆਂ ਸੀ, ਉਹਨਾਂ ਦੇ ਵਿੱਚੋਂ ਇੱਕ ਗ੍ਰਿਲ ਉਹਨਾਂ ਨੇ ਜਿਹੜੀ ਹੈਗੀ ਆ ਤੋੜ ਕੇ ਉਸ ਦੇ ਵਿੱਚ ਦੀ ਆਪਣੇ ਥਰੂ ਵਾਇਰ ਸਪੋਰਟ ਲੈ ਕੇ ਆਪਣੀ ਜਿਹੜੀ ਕੰਧ ਇਹਨਾਂ ਨੇ ਉਹ ਟੱਪੀ ਹੈਗੀ ਹੈ। ਉਹਦੇ ਵੀ ਕਾਰਨ ਜਿਹੜੇ ਹੈਗੇ ਨੇ ਪਤਾ ਕੀਤੇ ਜਾ ਰਹੇ ਨੇ ਕਿ ਸੀਸੀਟੀਵੀ ਫੰਕਸ਼ਨਲ ਕੋਈ ਨਹੀਂ ਸੀਗੇ, ਕਿ ਕਿਸ ਕਰਕੇ ਫੰਕਸ਼ਨਲ ਨਹੀਂ ਸੀ।